ਆਸਟ੍ਰੇਲੀਆ ਪਾਫਾਜਲ ਕਾ ਜਿਲ੍ਹਾ ਜਲਾਲਾਬਾਦ ਹਲਕੇ ਦੇ ਵਿੱਚ ਚਿਮਨੇਲ ਪਿੰਡ ਦੇ ਵਿੱਚ ਖੜੇ ਤੁਸੀਂ ਸਾਰਿਆਂ ਨੇ ਪਿਛਲੇ ਦਿਨੀ ਚਾਤ ਪੰਜ ਦਿਨ ਪਹਿਲਾਂ ਜਿਹੜੀ ਘਟਨਾ ਵਾਪਰੀ ਹੈ ਸਾਡੇ ਮਾ ਅਸਟ੍ਰੇਲੀਆ ਤੋਂ ਸਾਡੀ ਮਾਤਾ ਜਸਵਿੰਦਰ ਕੋਲ ਦੀ ਸੁਖਵਿੰਦਰ ਕੋਲ ਇਹ ਅਸਟ੍ਰੇਲੀਆ ਤੋਂ ਆਏ ਸੀਗੇ ਇਹਨਾਂ ਦੇ ਪਤੀ ਕਿਸਾਨ ਲੀਡਰ ਮਾਸਟਰ ਟੈਰ ਨੇ ਸਤੂ ਸਿੰਘ ਉੜੀ ਲੈਣ ਗਏ ਸੀਗੇ ਉਹਦਾ ਰਸਤੇ ਦੇ ਵਿੱਚ ਜਿਹੜੀ ਘਟਨਾ ਵਾਪਰੀ ਉਹ ਬੜੀ ਦੁਖਦਾਈ ਘਟਨਾ ਹੈ ਸਾਨੂੰ ਉਹਨੇ ਚਿੰਤਾ ਜਪਾਤਾ ਚਿੰਤਾ ਜਿਸ ਕਰਕੇ ਪਾਤਾ ਕਿ ਸਾਡੇ ਲੱਖਾਂ ਪੰਜਾਬੀ ਜਿਹੜੇ ਆ ਬਾਹਰਲੇ ਦੇਸ਼ਾਂ ਦੇ ਵਿੱਚ ਰੋਟੀ ਦੋਜੀ ਲਈ ਜਿਹੜੇ ਗਏ ਤੇ ਸਾਡੇ ਕੋਲ ਜਿਹੜਾ ਮੇਨ ਵੱਡਾ ਹਵਾਈ ਅੱਡਾ ਉਹ ਦਿੱਲੀ ਹੈ ਜਿੱਥੋਂ ਅਸੀਂ ਵਕ ਵਕ ਦੇਸ਼ਾਂ ਲਈ ਫਲਾਈਟਾਂ ਲੈਨੇ ਆਂ ਆਉਂਦੇ ਆਂ ਉਦੋਂ ਸਾਡਾ ਮੇਨ ਜੀਟੀ ਰੋਡ ਔਰ ਹੁਣ ਜਿਹੜੇ ਨਵੇਂ ਅਰੋहतक ਸਸਾ ਰੋਡ ਜਿੱਤੇ ਕਟੜਾ ਹੋਈ ਆ ਇਧਰ ਦੀ ਅਸੀਂ ਆਉਨੇ ਹਾਂ ਉਦੋਂ ਗਸਤੇ ਦੇ ਵਿੱਚ ਜਿਹੜੀ ਕਟੜਾ ਹੋਈ ਅੱਜ ਸਵੇਰੇ ਮਾਨ ਸਾਹਿਬ ਨੇ ਮੈਨੂੰ ਕਿਹਾ ਕਿ ਤਾਲੀਆ ਸਾਹਿਬ ਵਾਪਸ ਆ ਗਏ ਮੈਂ ਕੇਰਲਾ ਸੀ ਐਕਚੁਅਲੀ 3-4 ਦਿਨ ਤੋਂ ਉੱਥੇ ਵੀ ਅਸੀਂ ਐਨਐਲਐਸ ਦੀਆਂ ਮੀਟਿੰਗਾਂ ਕੰਮ ਗਏ ਸੀ ਤੇ ਮੈਨੂੰ ਉੱਥੇ ਹੀ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਤੇ ਮੈਂ ਇੱਕ ਚੈਨਲ ਵਾਲਿਆਂ ਨੂੰ ਲਿਖ ਕੇ ਵੀ ਭੇਜਿਆ ਕਿ ਮੈਨੂੰ ਉਹਨਾਂ ਦਾ ਨੰਬਰ ਦਿਓ ਸਨਦਤ ਸਾਹਿਬ ਦਾ ਤੇ ਚਲੋ ਬਈ ਫਿਰ ਅਬਲੇ ਸਾਹਿਬ ਨਾਲ ਗੋਲਦੀ ਜੀ ਸਾਡੇ ਬੜੇ ਪਿਆਰੇ ਐਮਐਲਏ ਉਹਨਾਂ ਨਾਲ ਗੱਲ ਹੋ ਗਈ ਉਹਦਾ ਤੇ ਮੈਨੂੰ ਦੱਸਿਆ ਕਿ ਆਪਣੇ ਰਿਸ਼ਤੇਦਾਰ ਦੇ ਤੇ ਮੈਂ ਉਦੋਂ ਹੀ ਫੋਨ ਕਰਕੇ ਕੱਲ੍ਹ ਹੀ ਇਹਦਾਂ ਕਹਾ ਕਿ ਮੈਂ ਕੱਲ ਆਉਂਗਾ ਮੈਂ ਵਾਤੀ 10 ਵਜੇ ਵਾਪਸ ਆਂ ਕੇ ਉਹਨਾਂ ਤੋਂ ਕੱਲ੍ਹ ਇਹ ਕਿ ਮੈਂ ਅੱਜ ਸਵੇਰੇ ਮੈਂ ਤਿੰਨ ਚਾਰ ਗੱਲਾਂ ਤੁਹਾਨੂੰ ਕਹਿਣੀਆਂ ਇੱਕ ਤਾਂ ਹਰਿਆਣੇ ਦੇ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਆ ਉਹ ਦਾ ਹਰਿਆਣੇ ਦੇ ਬੀਜਪੀ ਨੂੰ ਚਿੱਠੀ ਲਿਖਿਆ ਕਿ ਇਸ ਕਟੜਾ ਦੀ ਜਿਹੜੀ ਜਾਂਚ ਕਰਾਈ ਜਾਵੇ ਉਹ ਦੋਸ਼ੀ ਬੰਦੇ ਜਿਹੜੇ ਆ ਉਹ ਲੋਕੇਟ ਕੀਤੇ ਜਾਣ ਕਿਉਂਕਿ ਕੈਮਰੇ ਬਹੁਤ سارے ਲੱਗੇ ਹੋਣਗੇ ਰਸਤੇ ਦੇ ਵਿੱਚ ਜਿਹੜੇ ਵੀ ਬੰਦਿਆਂ ਨੇ ਇਹ ਕਟੜਾ ਕੀਤੀ ਆ ਉਹਨਾਂ ਬੰਦਿਆਂ ਨੂੰ ਸਖਤ ਜਿਹੜੀ ਮੈਂ ਮੰਗ ਕੀਤੀ ਆ ਤੇ ਮੈਂ ਸੀਐਮ ਸਾਹਿਬ ਨੂੰ ਵੀ ਬੇਨਤੀ ਕੀਤੀ ਆ ਕਿ ਮੈਨੂੰ ਟਾਈਮ ਦਿੱਤਾ ਜਾਵੇ ਮੈਂ ਉਹਨਾਂ ਨੂੰ ਮਿਲਣ ਵਾਸਤੇ ਵੀ ਕਿ ਮੈਂ ਤੁਹਾਨੂੰ ਇਸ ਕਟਰਾ ਦੇ ਬਸਤਾਦ ਚ ਦੱਸਣਾ ਚਾਹੁੰਦਾ ਸ਼ਾਇਦ 1-2 ਦਿਨਾਂ ਚ ਮੁੱਖ ਮੰਤਰੀ ਸਾਹਿਬ ਨੇ ਮੁੱਖ ਮੰਤਰੀਆਂ ਦਾ ਸਕੇਜੂਲ ਬੜਾ ਵਿਜੀ ਹੁੰਦਾ ਉਹ ਟਾਈਮ ਜਿਹੜਾ ਉਹ ਦੇਣਗੇ ਇੱਕ ਤਾਂ ਇਹ ਮਸਲਾ ਜਿਹੜਾ ਹਰਿਆਣੇ ਸਰਕਾਰ ਕੋ ਆਪਾਂ ਯੋਧ ਦਾ ਢੰਗ ਨਾਲ ਠਾਵਾਂਗੇ ਕਿਉਂਕਿ ਸਾਡਾ ਉਹ ਰਸਤਾ ਹੈ ਸਾਡਾ ਹੀ ਰਸਤਾ ਜਾਣਾ ਵੀ ਸਾਡਾ ਹੀ ਆ ਉਸ ਰਸਤੇ ਦੇ ਵਿੱਚ ਜਾਂਦਿਆਂ ਜੇ ਕੋਈ ਵਾਅਦਾਤ ਹੋ ਜਾਂਦੀ ਤੇ ਸਾਡੀ ਡਿਊਟੀ ਆ ਕਿ ਅਸੀਂ ਉੱਥੋਂ ਦਾ ਸਬੰਧਤ ਸਰਕਾਰ ਨੂੰ ਜਿਹੜਾ ਇਹ ਸਾਰਾ ਦੱਸੀਏ ਉਹ ਤੋਂ ਕੋ ਮੰਗ ਕਰੀਏ ਤੇ ਮੈਂ ਉਹਨਾਂ ਕੋ ਮੰਗ ਕਰਦਾ ਕਿ ਜਿਹੜੀ ਆ ਰੋਡਸ ਪੰਜਾਬ ਨੂੰ ਜੋੜਦੀਆਂ ਜਿੱਦਾਂ ਦੀ ਸਾਡੇ ਅੰਦਰ ਆਈ ਹੁੰਦੇ ਆ ਉਹਨਾਂ ਰੋਡਾਂ ਦੇ ਉੱਤੇ ਜਿਹੜਾ ਪੈਟਰੋਲਿੰਗ ਜਿਹੜੀ ਆ ਉਹ ਮਤਲਬ ਸਖਤ ਕੀਤੀ ਜਾਵੇ ਹਰਿਆਣਾ ਪੁਲਿਸ ਦੀ ਜਿਹੜੀ ਡਿਊਟੀ ਲਈ ਜਾਵੇ ਕਿ ਅੱਗੇ ਤੋਂ ਇਦਾਂ ਦੀ ਘਟਨਾ ਬਿਲਕੁਲ ਨਾ ਹੋਵੇ ਉਹ ਜਿਨ੍ਹਾਂ ਨੇ ਘਟਨਾ ਕੀਤੀ ਉਹ ਦੋਸ਼ੀ ਲੱਭ ਕੇ ਉਹਨਾਂ ਦੇ ਖਿਲਾਫ ਮੁਕੱਦਮਾ ਜਿਹੜਾ ਦਰਜ ਕਰਕੇ ਉਹਨੂੰ ਸਜ਼ਾ ਦਿੱਤੀ ਜਾਵੇ ਤੁਡੀ ਗੱਲ ਮੈਂ ਫੈਸਲਾ ਕੀਤਾ ਕਿ ਸਾਡਾ ਜਿਹੜਾ ਮਹਿਕਮਾ ਇਹਨਾਂ ਦਾ ਹੀ ਮਹਿਕਮਾ ਸਾਡੇ ਏ.ਆਈ.ਜੀ. ਸਾਹਿਬ ਆਇਆ ਮਿਲਖਲਵਾਲੀਆ ਸਾਹਿਬ ਇੱਥੇ ਸਰ ਅੱਜ ਜੀ ਵਲਿਆ ਸਾਹਿਬ ਤੁਸੀਂ ਜਾਣਾ ਉਦੋਂ ਹ ਮਾਸਟਰ ਜੀ ਦੇ ਬਿਆਨ ਲਿਖੋ ਭੈਣ ਜੀ ਦੇ ਬਿਆਨ ਲਿਖੋ ਔਰ ਅਸੀਂ ਆਪ ਮਤਲ ਆਪਣੇ ਮਹਿਕਮੇ ਲੋ ਜਿਹੜਾ ਐਫ.ਆਈ.ਆਰ ਦਰਜ ਕਰਾਂਗੇ ਉਹਨੂੰ ਜ਼ੀਰੋ ਐਫ.ਆਈ.ਆਰ ਕਹਿੰਦੇ ਆ ਅਸੀਂ ਐਫ ਆਈ ਆ ਰਿਪੋਰਟ ਦਰਜ ਕਰਾਂਗੇ ਪਛਤਾ ਦਰਜ ਕਰਾਂਗੇ ਕਿ ਸਾਡੇ ਬੰਦਿਆ ਦੇ ਨਾਲ ਇਹ ਕਿਉਂ ਇਹ ਅਸੀਂ ਕਰਾਂਗੇ ਅੱਜ ਹੀ ਇਹ ਉਹਨਾਂ ਚੀਜ਼ ਦੀ ਜਾਣਗੇ ਜਿਨ੍ਹਾਂ ਚ ਤੱਕ ਗਿਆਨ ਲਿਖ ਕੇ ਤਿੱਜਾ ਜਿਹੜਾ ਮੈਂ ਕਹੂੰਗਾ ਕੰਮ ਮੇਰੇ ਮਨ ਨੂੰ ਬਹੁਤ ਮੈਂ ਸਭ ਲੋਕ ਦੇ ਜਜ਼ਬਾਤੀ ਹੋ ਜੀਦਾ ਕਹੀਦਾ ਜਿਸ ਲਖਵਿੰਦਰ ਸਿੰਘ ਡਰਾਈਵਰ ਨੇ ਜਿਹਦੀ ਬਹਾਦਰੀ ਕਰਕੇ ਉਹ ਜਿੱਦੇ ਚੇਤਨ ਦਬਾ ਕੇ ਕਰਕੇ ਸਿਆਣਪ ਕਰਕੇ ਸਾਡੇ ਬਜੁਰਗਾਂ ਦੀ ਸਾਡੇ ਮਾਤਾ ਦੀ ਸਾਡੇ ਪਿਤਾ ਜੀ ਤੋਂ ਦੀ ਆਪਣੀ ਵੀ ਜਾਨ ਬਚ ਗਈ ਉਹ ਇਹਨਾਂ ਨੂੰ ਮੌਦ ਦੇ ਮੂਵ ਚੋਂ ਕੱਢ ਕੇ ਲਿਆ ਔਰ ਮੈਂ ਆਪਣੇ ਮਹਿਕਬੇ ਲੋ ਇਹਨਾਂ ਦਾ ਹੀ ਡਿਪਾਰਟਮੈਂਟ ਵੱਲੋਂ 1 ਲੱਖ ਰੁਪਈਆ ਨਾਮ ਵੀ ਜਿਹੜਾ ਉਹ ਇਹਨੂੰ ਮਤਲਬ ਜਿਹੜਾ ਇਨਾਮ ਦੇਵਾਂਗੇ ਔਰ ਇਦੂ ਮੈਂ ਸੀਐਮ ਸਾਹਿਬ ਨੂੰ ਮਤਲਬ ਜਿਹੜਾ ਬਹਾਦਰੀ ਦਾ ਇਨਾਮ ਜਿਹੜਾ ਸਨਮਾਨ ਜਿਹੜਾ ਉਹ ਵੀ ਦਵਾਵਾ ਕੇ ਪੰਜਾਬ ਸਰਕਾਰ ਵੱਲੋਂ ਕਿ ਇਸ ਮੁੰਡੇ ਦੀ ਬਹਾਦਰੀ ਕਰਕੇ ਐਨਆਰਆਈ ਪਰਿਵਾਰ ਦੀ ਜਾਨ ਜਿਹੜੀ ਉਹ ਬਚ ਗਈ ਹੈ ਧੰਨਵਾਦ ਧੰਨਵਾਦ ਔਰ ਮੈਂ ਚੌਥੀ ਗੱਲ ਇਹ ਕਹਿਣਾ ਆ ਕਿ ਇਹ ਪਰਿਵਾਰ ਕੱਲੇ ਮਾਸਟਰ ਸਾਧੂ ਸਿੰਘ ਹੋਂ ਦਾ ਪਰਿਵਾਰ ਨਹੀਂਗਾ ਬੂਟਾ ਸਿੰਘ ਕੱਲਾ ਸਦਾ ਬੂਟਾ ਸਿੰਘ ਹੋਂ ਦਾ ਪਰਿਵਾਰ ਨਹੀਂਗਾ ਇਹ ਪਰਵਾਹ ਸਾਡਾ ਸਾਰੇ ਪੰਜਾਬੀਆਂ ਦਾ ਸਾਂਝਾ ਦਾ ਦਰਦ ਹੈ ਸਾਡਾ ਹੁਣ ਤਾਂ ਪੰਜਾਬ ਦਾ ਕੋਈ ਇਲਾਕਾ ਨਹੀਂ ਬਚਿਆ ਜਿੱਥੋਂ ਪਹਿਲਾਂ-ਪਹਿਲਾਂ ਹੁੰਦਾ ਸੀਗਾ ਕਿ ਦੁਆਬੇ ਤੋਂ ਲੋਕ ਕੱਲੇ ਬਾਹਰ ਗਏ ਔਰ ਤੇ ਬਾਜ ਮਾਲਵਾ ਹੱਥਾਂ ਤੋਂ ਸਾਡੇ ਬੱਚੇ ਬਾਹਰ ਚਲੇ ਗਏ ਅਸੀਂ ਜਾਣਾ ਆਉਣਾ ਮੇਰੀ ਆਪਣੀ ਫੈਮਿਲੀ ਕੈਲੀਫੋਰਨੀਆ ਅਸੀਂ ਜਾਣਾ ਆਉਣਾ ਲਗਾਤਾਰ ਅੱਜ ਮੈਂ ਦੁਨੀਆ ਭਰ ਦੇ ਇਹਨਾਂ ਦਾ ਇਹਨੂੰ ਆਪਣੇ ਮਾਝੋਕ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਉਹਨਾਂ ਹੀ ਡਿਊਟੀ ਲਈ ਅੱਜ ਮੈਨੂੰ ਇੱਥੇ ਭੇਜਿਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੁਨੀਆ ਦੇ ਕਿਸੇ ਵੀ ਹਿੱਸੇ 'ਚ ਵਸਦੇ ਕਿਸੇ ਵੀ ਐਨ ਆਰ ਆਈ ਦੀ ਅਸੀਂ ਜਾਨ ਮਾਲ ਜਾਇਦਾਦ ਦਾ ਹੱਥ ਤਦਾ ਮਦਦ ਸੱਖਿਆ ਕਰਾਂਗੇ ਹੱਥ ਤਦਾ ਮਦਦ ਕਰਾਂਗੇ ਕਬਰਾਂ ਦੀ ਕੋਈ ਗੱਲ ਨਹੀਂ ਕਈ ਵਾਰ ਇਦਾਂ ਘਟਰਾਮਾ ਵਾਪਰ ਜਾਂਦੀ ਹੈ ਅਤੇ ਦਾ ਮਦਦ ਯਾ ਕਿ ਇੱਕ ਕਟ ਇੱਕ ਕਟਰਾ ਹੋ ਗਈ ਤੇ ਸਾਰਾ ਸਮੀ ਕੰਮੀ ਜੜਾ ਫੇਲ ਹੋ ਗਿਆ ਅਸੀਂ ਨਾਲ ਹੈ ਅਸੀਂ ਕਿਸੇ ਵੀ ਐਨਆਰਆਈ ਨੂੰ ਦੇਸ਼ ਦੇ ਵਿੱਚ ਕਿਤੇ ਵੀ ਕੋਈ ਆਂਚ ਆਵੇ ਉਹਨੂੰ ਕੋਈ ਕਿਤੇ ਸਮੱਸਿਆ ਆਵੇ ਤੇ ਹਰ ਐਨਆਰਆਈ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ ਮੈਂ ਆਪਣੇ ਨੰਬਰ ਫੇਸਬੁੱਕ ਤੇ ਪਾਇਆ ਜਦੋਂ ਕਿਸੇ ਨੂੰ ਪ੍ਰੋਬਲਮ ਆਉਂਦੀ ਆ ਉਹ ਮੈਨੂੰ ਕਾਲ ਕਰੇ ਪਹਿਲੀ ਗੱਲ ਤੇ ਮੈਂ ਆਪ ਹੀ ਆ ਜਾਂਦਾ ਅੱਜ ਮੈਂ ਸਵੇਰੇ ਹੁੜੀ ਮੈਂ ਆ ਰਿਹਾ ਸੀਗਾ ਚੰਡੀਗੜ੍ਹ ਤੋਂ ਬਠਿੰਡੇ ਤੂੰ ਤੇ ਮੈਂ ਰਸਤੇ 'ਚ ਬਲ ਸੋਸ਼ਲ ਮੀਡੀਆ ਤੋਂ ਪੜਿਆ ਕਿ ਗਗਾਸਪੁਰ ਦਾ ਇੱਕ ਮੁੰਡਾ ਨੌਜਵਾਨ ਹਾਰਟ ਐਟੈਕ ਦੇ ਨਾਲ ਡੈਥ ਹੋ ਗਈ ਤੇ ਉਹਦੇ ਮਾਪਿਆਂ ਨੇ ਵੀ ਰਿਕੁਐਸਟ ਕੀਤੀ ਕਿ ਡੈੱਡ ਬੋਡੀ ਜਿਹੜੀ ਬੇਰੀ ਅਜੇ ਗੱਲ ਨਹੀਂ ਹੋਈ ਉਹਨਾਂ ਦਾ ਕੋਈ ਨੰਬਰ ਵੀ ਮਿਲਿਆ ਉਹਨਾਂ ਦਾ ਅਜੇ ਹੁਣ ਕਦੋਂਗਾ ਜਾਂਦਾ ਜਾਂਦਾ ਮੈਂ ਡੀਸੀ ਦੀ ਡਿਊਟੀ ਲਈ ਐ ਤੇ ਮੈਂ ਉਹਨਾਂ ਨੂੰ ਕਿਹਾ ਡੀਸੀ ਨੂੰ ਕਿਹਾ ਮੈਂ ਕਿਹਾ ਉਹਨਾਂ ਨੂੰ ਮੈਸੇਜ ਕਰਦੇ ਕਰੋ ਕਿ ਮੈਂ ਕੱਲ ਉੱਥੇ ਆਉਂਗਾ ਕਿਉਂਕਿ ਮੈਂ ਮੈਂ ਸਮਝਦਾ ਮੈਂ ਖੁਦ ਉੱਥੇ 13 ਸਾਲ ਦਿਹਾੜੀਆਂ ਲਾਈਆਂ ਮੈਨੂੰ ਪਤਾ ਲੋਕ ਕਿਦਾਂ ਦਹਾਂ ਨੋਂ ਦੀ ਕਿਰਤ ਕਰਦੇ ਆ ਕਿਦਾਂ ਮਿਹਨਤ ਕਰਦੇ ਆ ਮਿਹਨਤ ਕਰਕੇ ਪੰਜਾਬ ਚ ਭੇਜਦੇ ਆ ਐਨਆਰਆਈ ਤੋਂ ਬਿਨਾ ਪੰਜਾਬ ਨੂੰ ਵੇਖਣਾ ਬਹੁਤ ਔਖਾ ਔਰ ਐਨਆਰਆਈ ਪੰਜਾਬ ਦੀ ਰੀੜ ਦੀ ਹੱਡੀ ਨੇ ਜੇ ਪੰਜਾਬ ਦਾ ਵਿਕਾਸ ਆਪਾਂ ਕਰਨਾ ਤੇ ਐਨਆਰਆਈ ਤੋਂ ਬਿਨਾ ਨਹੀਂ ਹੋ ਸਕਦਾ ਐਨਆਰਆਈਆਂ ਦੀ ਜਾਨ ਮਾਲ ਜਾਇਦਾਦੀ ਦਾ ਕੀ ਕਰਨੀ ਸਾਡੀ ਡਿਊਟੀ ਆ ਔਰ ਮੈਂ ਇਹਨਾਂ ਨੂੰ ਸਦਾ ਭਗਵਾਨ ਸਰਮਾਨ ਜੀ ਵੱਲੋਂ ਵਿਸ਼ਵਾਸ ਦਿਵਾਉਣ ਆਇਆ ਕਿ ਅਸੀਂ ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜੇ ਹਾਂ ਕਬੂਰਣਾ ਦੀ ਕੋਈ ਗੱਲ ਨਹੀਂ ਹੋਈ ਬਾੜੀ ਕਟਣਾ ਹੋਈ ਆ ਆਪਾਂ ਮੈਂ ਜਿੱਦਾਂ ਤੁਹਾਨੂੰ ਕਹਿ ਤਾ ਇਹਨਾਂ ਦਾ ਡਿਪਾਰਟਮੈਂਟ ਵੱਲੋਂ ਐਫ ਆਈ ਆਰ ਦਰਜ ਕਰਦੇ ਆ ਫਿਰ ਉੱਥੇ ਵੀ ਜਦੋਂ ਸੀਐਫ ਸਾਹਿਬ ਦੇ ਟਾਈਮ ਦੇ ਤਾ ਉੱਥੇ ਵੀ ਪ੍ਰੈਸ਼ਰ ਪਾ ਕੇ ਉਹਨਾਂ ਨੂੰ ਵੀ ਕਹਿੰਦੇ ਆ ਦਾ ਮੁਕਦਮਾ ਦਰਜ ਕਰੋ ਅੱਗੇ ਤੋਂ ਕੋਈ ਇਦਾਂ ਦੀ ਕਟਣਾ ਨਾ ਹੋਵੇ ਸੋ ਮੈਂ ਆਪਣੇ ਭੈਣ ਜੀ ਨੂੰ ਵੱਡੀ ਭੈਣ ਆ ਸਾਡੀ ਮਾਂ ਆ ਇਹਨਾਂ ਨੂੰ ਵਿਸ਼ਵਾਸ ਹੋਣਾ ਆ ਕਿ ਤੁਹਾਡੇ ਪੁੱਤ ਜਿੰਦੇ ਆ ਕਬਰੌਣਾ ਭਗਵੰਤਬਾਨ ਤੁਹਾਡਾ ਮਾਲਵੇ ਦਾ ਪੁੱਤ ਹੈ ਜਿਹੜਾ ਹਲੇ ਮੁੱਖ ਮੰਤਰੀ ਹੈ ਕਬਰੌਣ ਦੀ ਲੋੜ ਦੀ ਅਸੀਂ ਸਭ ਲੋਕ ਤੁਹਾਡੇ ਨਾਲ ਆ ਤੁਹਾਡੇ ਬੱਚੇ ਆ ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜੇ ਆ ਤੁਹਾਡੇ ਦੁੱਖ ਚ ਖੜੇ ਆ ਤੁਹਾਡੇ ਸੁੱਖ ਚ ਖੜੇ ਆ ਤੁਹਾਡੀ ਤੰਦਰੁਸਤੀ ਦੀ ਅਰਦਾਸ ਕਰਦੇ ਆ ਤੁਹਾਨੂੰ ਮਿਲ ਕੇ ਕਹਿਣਾ ਚਾਹੁੰਦੇ ਆ ਕਿ ਤਕੜੇ ਹੋ ਆਪਣੇ ਕੰਮ ਕਰੋ ਕਬਰੌਣਾ ਦੀ ਆਪਾਂ ਤਾਂ ਪੰਜਾਬੀਆਂ ਜਿਹਾ ਸਿੱਖ ਆਪਾਂ ਵੱਡੀ ਤੋਂ ਵੱਡੀ ਸਮੱਸਿਆ ਜੋ ਨਿਕਲ ਆਉਂਦੇ ਆ ਇਹ ਜਿਹੜੀਆਂ ਛੋਟੀਆਂ-ਛੋਟੀਆਂ ਆਪਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਇਸ ਬਸੇ ਆ ਵੀ ਆਪਾਂ ਦੂਰ ਕਰਾਂਗੇ ਦੇਖੋ ਮਾਨ ਸਾਹਿਬ ਨੇ ਪੰਜਾਬ ਦੇ ਵਿੱਚ ਜਿੱਦਾਂ ਸੜਕ ਸੁਰੱਖਿਆ ਫੋਰਸ ਬਣਾਈਆਂ ਇਹਦਾ ਹਜ਼ਾਰੇ ਨੂੰ ਬਣਉਣੀ ਚਾਹੀਦੀ ਆ ਉਹਨਾਂ ਨੂੰ ਵੀ ਇਦਾਂ ਦੀ ਬਣਾ ਕੇ ਥਾ-ਥਾ ਤੇ ਆਪਾਂ ਗੱਡੀਆਂ ਲਾਈਆਂ ਨਾ ਆ ਹੁਣ ਇੱਕ ਭਾਈ ਸਾਹਿਬ ਨੇ ਮੈਨੂੰ ਬੜੀ ਵਧੀਆ ਗੱਲ ਕਹੀ ਦੇਖੋ ਜਦੋਂ ਲੋਕਾਂ 'ਚ ਜਾਂਦੇ ਉਦੋਂ ਮਤਲਬ 10 ਦੇ ਲੋਕ ਉਹਨੇ ਇੱਕ ਭਾਈ ਸਾਹਿਬ ਕਹਿੰਦੇ ਜੀ ਮੇਨ ਛੜਕਾਂ ਤੇ ਤਾਂ ਕੰਮ ਠੀਕ ਆ ਥੋੜਾ ਜਿਹਾ ਪਿੰਡਾਂ ਦੀਆਂ ਲਿੰਕ ਛੜਕਾਂ ਤੇ ਵੀ ਕਹੋ ਤੇ ਇਹ ਵੀ ਆਪਾਂ ਸੀਐਮ ਸਾਹਿਬ ਨੂੰ ਕਹਾਂਗੇ ਕਿ ਸੀਐਮ ਸਾਹਿਬ ਜਿੱਦਾਂ ਆਪਾਂ ਮੇਨ ਸੜਕਾਂ ਤੇ ਕੀਤਾ ਇਦਾਂ ਆਪਣੀ ਪੈਟਰੋਲਿੰਗ ਜਿਹੜੀ ਪਿੰਡਾਂ ਦੇ ਵਿੱਚ ਮੇਨ ਜਿਹੜੀਆਂ ਲਿੰਕਾਂ ਡੋਡਾਂ ਨੇ ਉਹਨਾਂ ਤੇ ਵੀ ਮਾਨ ਸਾਹਿਬ ਨੂੰ ਬੇਨਤੀ ਕਰਕੇ ਉਹ ਵੀ ਆਪਾਂ ਕਰਾਂਗੇ ਸੋ ਤੁਹਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ ਅਸੀਂ ਪਰਿਵਾਰ ਦੇ ਨਾਲ ਅਸੀਂ ਪੰਜਾਬੀਆਂ ਦੇ ਨਾਲ ਆ ਔਰ ਦੁਨੀਆ ਭਰ ਦੇ ਅਨਾਰੀਆਂ ਦੇ ਨਾਲ ਹੈ ਇਹੀ ਸ਼ਬਦ ਮੈਂ ਕਹਿੰਦੇ ਸੀਗੇ ਭਗਤ ਸਿੰਘ ਸਾਹਿਬ ਇੱਕ ਜਿਵੇਂ ਮਹਾਂਦੀ ਜਹਾ ਅਮਰਸਰ ਦਾ 에어ਪੋਰਟ ਆ ਜਿਹੇ ਉੱਥੇ ਜਿਹੜੀਆਂ ਅੰਤਰਰਾਸ਼ਟਰੀ ਉਡਾਨਾਂ ਬਾਰੇ ਵੀ ਤੁਸੀਂ ਕੋਈ ਸ਼ਹਿਰੀ ਹਵਾ ਬਾਜੀ ਜਿਹੜਾ ਮੰਤ్రਾਲਾ ਹੈਗਾ ਉਹਦੇ ਨਾਲ ਪਹੁੰਚ ਕਰੋ ਮੈਂ ਪਿਛਲੀ ਵਾਰ ਅੱਜ ਤੋਂ 8 ਮਹੀਨੇ ਪਹਿਲਾਂ ਸਿੱਧਿਆ ਸਾਹਿਬ ਜਿਹੜੇ ਉਦੋਂ ਮੰਤਰੀ ਸੀਗੇ ਉਹਨਾਂ ਨੂੰ ਮਿਲ ਕੇ ਮੰਗ ਕੀਤੀ ਸੀ ਕਿ ਵੱਧ ਤੋਂ ਵੱਧ ਅਮਰਸਰ ਦੇ ਵਿੱਚ ਦੇਖੋ ਮੇਰਾ ਮੇਰਾ ਘਰ ਜਿੱਥੇ ਅਮਰਸਰ ਮੈਂ ਅੰਮ੍ਰਿਤਸਰ ਏਅਰਪੋਰਟ ਤੋਂ ਮੇਰਾ ਪਿੰਡ ਜਗਦੇਕਲਾ 5 ਕਿਲੋਮੀਟਰ ਤੇ ਆ ਤੇ ਪਿਛਲੇ ਮਹੀਨੇ ਮੇਰੀ ਵਾਈਫ ਲੰਡਰ ਗਈ ਉਹ ਦਿੱਲੀ ਜਾ ਕੇ ਚੜ੍ਹੋ ਪਿਆ ਉਹਨਾਂ ਨੇ ਕਿਉਂਕਿ ਅੰਮ੍ਰਿਤਸਰ ਤੋਂ ਫਲਾਈਟ ਨਹੀਂ ਹੈਗੀ ਸੋ ਮੈਂ ਮਿਲ ਕੇ ਉਦੋਂ ਵੀ ਕੰਧ ਦੀ ਮੰਤਰੀ ਨੂੰ ਕਿਹਾ ਸੀਗਾ ਕਿ ਸਾਨੂੰ ਵੱਧ ਤੋਂ ਵੱਧ ਫਲਾਈਟਾਂ ਜੜੀਆਂ ਅੰਮ੍ਰਿਤਸਰ ਤੋਂ ਦੋ ਚੰਡੀਗੜ੍ਹ ਤੋਂ ਦੋ ਜਿਹਦੇ ਨਾਲ ਸਾਡਾ ਕੋਈ ਆਸਟ੍ਰੇਲੀਆ ਤੋਂ ਆ ਰਿਹਾ ਨਿਊਯਾਰਕ ਤੋਂ ਆ ਰਿਹਾ ਕੋਈ ਟੋਰਾਂਟੋ ਤੋਂ ਆ ਰਿਹਾ ਕੈਨੇਡਾ ਤੋਂ ਆ ਰਿਹਾ ਉਹ ਮੈਨੂੰ ਉਹਨਾਂ ਨੇ ਵਿਸ਼ਵਾਸ ਜਿਹੜਾ ਦਵਾਇਆ ਸੀਗਾ ਉਹ ਸੀਐਮ ਸਾਹਿਬ ਨੇ ਵੀ ਦਿੱਲੀ ਇਹ ਮਤਲਬ ਕਹੀ ਹੈ ਤੇ ਮੈਂ ਦੁਬਾਰਾ ਆਪਣੇ ਡਿਪਾਰਟਮੈਂਟ ਵੱਲੋਂ ਜਲਦੀ ਜਿਹੜਾ ਮਤਲਬ ਉੜਾਨ ਮੰਤਰੀ ਨੂੰ ਮਿਲ ਕੇ ਸ਼ਾਇਦ ਹੀ ਹਵਾਬਾਜੀ ਮੰਤਰੀ ਨੂੰ ਮਿਲ ਕੇ ਇਹ ਮੰਗ ਦੁਬਾਰਾ ਕਰਾਂਗੇ ਕਿ ਸਾਡੀਆਂ ਵੱਧ ਤੋਂ ਵੱਧ ਇੰਟਰਨੈਸ਼ਨਲ ਰਾਨਾ ਜਿਹੜੀਆਂ ਅੰਬਸਾ ਤੇ ਚੰਡੀਗੜ੍ਹ ਤੋਂ ਸ਼ੁਰੂ ਕੀਤੀਆਂ